ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਜੇਕਰ ਤੁਹਾਡੇ ਸਰੀਰ ਅੰਦਰ ਪੱਥਰੀ ਹੈ ਤਾਂ ਪਪੀਤੇ ਦੀ ਜੜ੍ਹ ਨੂੰ ਪੀਸ ਲਓ, ਫਿਰ ਇਸ ਨੂੰ ਸਵੇਰ ਸ਼ਾਮ ਕੋਸੇ ਪਾਣੀ ਨਾਲ ਲੈ ਲਓ। ਇਸ ਦੀ ਮਦਦ ਨਾਲ ਪੱਥਰੀ ਗਲ ਕੇ ਬਾਹਰ ਨਿਕਲ ਜਾਵੇਗੀ। ਨੰਬਰ 2, ਜੇਕਰ ਤੁਸੀਂ ਆਪਣੇ ਪੇਟ ਦੀ ਚਰਬੀ ਨੂੰ ਘੱਟ ਕਰਨਾ ਚਾਹੁੰਦੇ ਹੋ ਤਾਂ ਪਾਣੀ ਵਿੱਚ ਦੁੱਧ ਅਤੇ ਚਾਹ ਪੱਤੀ ਦੇ ਨਾਲ ਹੀ ਦਾਲਚੀਨੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਨਾਲ ਉਬਾਲ ਕੇ ਫਿਰ ਪੁਣ ਕੇ ਪੀ ਲਓ, ਚਰਬੀ ਘਟਣ ਲੱਗ ਜਾਵੇਗੀ। ਨੰਬਰ 3, ਜੇਕਰ ਤੁਸੀਂ ਸ਼ੂਗਰ ਨੂੰ ਕੰਟਰੋਲ ਕਰਨਾ ਚਾਹੁੰਦੇ ਹੋ ਤਾਂ ਸਦਾਬਹਾਰ ਦੇ ਦੋ ਪੱਤੇ ਚੰਗੀ ਤਰ੍ਹਾਂ ਨਾਲ ਧੋ ਕੇ ਉਹਨਾਂ ਨੂੰ ਹੌਲੀ-ਹੌਲੀ ਚਬਾ ਲਓ। ਇਸ ਨਾਲ ਸ਼ੂਗਰ ਨੂੰ ਕੰਟਰੋਲ ਵਿੱਚ ਕਰਨ ਵਿੱਚ ਬਹੁਤ ਮਦਦ ਮਿਲਦੀ ਹੈ। ਨੰਬਰ 4, ਜੇਕਰ ਤੁਹਾਡੀਆਂ ਅੱਡੀਆਂ ਫਟ ਗਈਆਂ ਹੋਣ ਤਾਂ ਇਹਨਾਂ ਉੱਪਰ ਰਾਤ ਨੂੰ ਸੌਣ ਤੋਂ ਪਹਿਲਾਂ ਬਦਾਮ ਦਾ ਤੇਲ ਲਗਾ ਕੇ ਚੰਗੀ ਤਰ੍ਹਾਂ ਨਾਲ ਮਾਲਿਸ਼ ਕਰਕੇ ਸੌਂ ਜਾਓ, ਇਸ ਨਾਲ ਅੱਡੀਆਂ ਠੀਕ ਹੋ ਜਾਣਗੀਆਂ। ਨੰਬਰ 5, ਸਾਨੂੰ ਸਵੇਰੇ ਉੱਠਣ ਸਾਰ 2 ਗਲਾਸ ਗੁਨਗੁਨੇ ਪਾਣੀ ਦੇ ਜ਼ਰੂਰ ਪੀ ਲੈਣੇ ਚਾਹੀਦੇ ਹਨ। ਇਸ ਨਾਲ ਸਾਡੇ ਸਰੀਰ ਅੰਦਰ ਅੰਦਰੂਨੀ ਅੰਗਾਂ ਦੀ ਚੰਗੀ ਤਰ੍ਹਾਂ ਨਾਲ ਸਫਾਈ ਹੋ ਜਾਂਦੀ ਹੈ, ਜਿਸ ਦੇ ਕਾਰਨ ਸਾਡੇ ਚਿਹਰੇ ਉੱਪਰ ਵੀ ਚਮਕ ਆਉਣ ਲੱਗ ਜਾਂਦੀ ਹੈ। ਨੰਬਰ 6, ਜੇਕਰ ਤੁਸੀਂ ਸਿਹਤਮੰਦ ਰਹਿਣਾ ਚਾਹੁੰਦੇ ਹੋ ਤਾਂ ਹਫ਼ਤੇ ਵਿੱਚ ਦੋ ਵਾਰ ਨਾਰੀਅਲ ਪਾਣੀ ਜ਼ਰੂਰ ਪੀਓ। ਇਸ ਨਾਲ ਸਰੀਰ ਦੇ ਅਨੇਕਾਂ ਹੀ ਰੋਗਾਂ ਦਾ ਖਾਤਮਾ ਹੁੰਦਾ ਹੈ। ਨੰਬਰ 7, ਰੋਜ਼ਾਨਾ ਸਵੇਰੇ ਇੱਕ ਹਰਾ ਆਮਲਾ ਖਾਣ ਨਾਲ ਚਿਹਰੇ ਦੇ ਤੇ ਵਾਲਾਂ ਨਾਲ ਸੰਬੰਧਿਤ ਹਰ ਤਰ੍ਹਾਂ ਦੀਆਂ ਸਮੱਸਿਆਵਾਂ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ। ਨੰਬਰ 8, ਜੇਕਰ ਤੁਸੀਂ ਖੰਘ ਜ਼ੁਕਾਮ ਤੋਂ ਪੀੜਤ ਹੋ ਤਾਂ ਹਰ ਸਮੇਂ ਜਦੋਂ ਵੀ ਪਾਣੀ ਪੀਵੋ ਤਾਂ ਹਮੇਸ਼ਾ ਕੋਸਾ ਪਾਣੀ ਹੀ ਪੀਵੋ। ਇਸ ਨਾਲ ਖੰਘ ਜ਼ੁਕਾਮ ਜਲਦੀ ਠੀਕ ਹੋਣ ਲੱਗ ਜਾਂਦਾ ਹੈ। ਨੰਬਰ 9, ਆਪਣੇ ਖਾਣੇ ਵਿੱਚ ਸਭ ਤੋਂ ਵੱਧ ਫਲਾਂ ਅਤੇ ਸਬਜ਼ੀਆਂ ਦਾ ਹੀ ਇਸਤੇਮਾਲ ਕਰੋ। ਇਸ ਨਾਲ ਸਰੀਰ ਤੰਦਰੁਸਤ ਦੇ ਨਾਲ ਨਾਲ ਜਵਾਨ ਹੀ ਰਹਿੰਦਾ ਹੈ। ਨੰਬਰ 10, ਜੇਕਰ ਤੁਸੀਂ ਆਪਣੇ ਦਿਨ ਦੀ ਸ਼ੁਰੂਆਤ ਪੋਹੇ ਤੋਂ ਕਰਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਉੱਪਰ ਕਦੇ ਵੀ ਮੋਟਾਪਾ ਨਹੀਂ ਆਉਣ ਦਿੰਦਾ ਤੇ ਨਾਲ ਹੀ ਤੁਹਾਡੇ ਹਾਜ਼ਮੇ ਨੂੰ ਸਹੀ ਰੱਖਣ ਵਿੱਚ ਬਹੁਤ ਹੀ ਮਦਦਗਾਰ ਹੈ। ਇਸ ਲਈ ਇਸ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ 11, ਸਾਨੂੰ ਭੋਜਨ ਕਰਨ ਤੋਂ 1 ਘੰਟੇ ਬਾਅਦ ਸੈਰ ਜ਼ਰੂਰ ਕਰਨੀ ਚਾਹੀਦੀ ਹੈ। ਇਸ ਨਾਲ ਸਾਡਾ ਪਾਚਨ ਤੰਤਰ ਸਹੀ ਰਹਿੰਦਾ, ਸਰੀਰ ਮੋਟਾ ਨਹੀਂ ਹੁੰਦਾ, ਖਾਣਾ ਜਲਦੀ ਨਾਲ ਹਜ਼ਮ ਹੋ ਜਾਂਦਾ ਹੈ, ਨੀਂਦ ਚੰਗੀ ਆਉਂਦੀ ਹੈ। ਨੰਬਰ 12, ਜੇਕਰ ਤੁਸੀਂ ਇਸ਼ਨਾਨ ਕਰਨ ਤੋਂ ਤੁਰੰਤ ਬਾਅਦ ਦੇਸੀ ਘਿਓ ਆਪਣੇ ਬੁੱਲ੍ਹਾਂ ਉੱਪਰ ਲਗਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਬੁੱਲ੍ਹ ਦਿਨਾਂ ਵਿੱਚ ਹੀ ਗੁਲਾਬੀ ਹੋਣ ਲੱਗ ਜਾਣਗੇ, ਨਾਲ ਹੀ ਉਹਨਾਂ ਦਾ ਫਟਣਾ ਵੀ ਬੰਦ ਹੋ ਜਾਵੇਗਾ। ਨੰਬਰ 13, ਜੇਕਰ ਇਸ਼ਨਾਨ ਕਰਨ ਤੋਂ ਪਹਿਲਾਂ ਤੁਸੀਂ ਆਪਣੇ ਸਰੀਰ ਦੀ ਮਾਲਿਸ਼ ਦੇਸੀ ਘਿਓ ਨਾਲ ਕਰ ਲੈਂਦੇ ਹੋ ਤਾਂ ਇਸ ਨਾਲ ਸਰੀਰ ਵਿੱਚ ਕਦੇ ਵੀ ਦਰਦ ਨਹੀਂ ਰਹਿੰਦਾ ਤੇ ਨਾਲ ਹੀ ਸਰੀਰ ਦੀ ਚਮੜੀ ਤੇ ਚਮਕ ਆਉਣ ਲੱਗ ਜਾਂਦੀ ਹੈ। ਨੰਬਰ 14, ਜੇਕਰ ਤੁਹਾਡੇ ਪੇਟ ਵਿੱਚ ਕੀੜੇ ਹਨ ਤਾਂ ਪਪੀਤੇ ਦੇ ਬੀਜਾਂ ਨੂੰ ਸੁਕਾ ਕੇ ਉਹਨਾਂ ਦਾ ਪਾਊਡਰ ਬਣਾ ਲਓ। ਫਿਰ ਇਸ ਪਾਊਡਰ ਨੂੰ 3 ਦਿਨ ਲਗਾਤਾਰ ਦੁੱਧ ਜਾਂ ਫਿਰ ਪਾਣੀ ਨਾਲ ਇੱਕ ਚਮਚ ਲੈ ਲਓ। ਇਸ ਨਾਲ ਪੇਟ ਦੇ ਕੀੜੇ ਖਤਮ ਹੋ ਜਾਣਗੇ। ਨੰਬਰ 15, ਸਾਨੂੰ ਰੋਟੀ ਦੁੱਧ ਨਾਲ ਖਾਣੀ ਚਾਹੀਦੀ ਹੈ। ਇਸ ਨਾਲ ਸਰੀਰ ਨੂੰ ਆਇਰਨ, ਕੈਲਸ਼ੀਅਮ ਤੇ ਪ੍ਰੋਟੀਨ ਮਿਲਦਾ, ਜਿਸ ਨਾਲ ਸਾਡੇ ਸਰੀਰ ਨੂੰ ਬਹੁਤ ਸਾਰੇ ਫਾਇਦੇ ਮਿਲਦੇ ਹਨ।
ਨੰਬਰ 16, ਜੇਕਰ ਤੁਸੀਂ ਬਹੁਤ ਜ਼ਿਆਦਾ ਕਮਜ਼ੋਰੀ ਮਹਿਸੂਸ ਕਰ ਰਹੇ ਹੋ ਤਾਂ ਰਾਤ ਦੀ ਬਚੀ ਰੋਟੀ ਸਵੇਰੇ ਦੁੱਧ ਨਾਲ ਖਾ ਲਓ। ਇਸ ਨਾਲ ਸਰੀਰ ਦੀ ਕਮਜ਼ੋਰੀ ਦੂਰ ਹੋਵੇਗੀ ਤੇ ਨਾਲ ਹੀ ਰੋਟੀ ਸ਼ੂਗਰ ਦੇ ਮਰੀਜ਼ਾਂ ਲਈ ਕਾਫੀ ਫਾਇਦੇਮੰਦ ਹੈ। ਨੰਬਰ 17, ਜੇਕਰ ਤੁਸੀਂ ਆਪਣਾ ਰੰਗ ਗੋਰਾ ਕਰਨਾ ਚਾਹੁੰਦੇ ਹੋ ਤਾਂ ਆਲੂ ਦਾ ਰਸ ਕੱਢ ਕੇ ਆਪਣੇ ਚਿਹਰੇ ਉੱਪਰ ਕੁਝ ਸਮੇਂ ਲਈ ਜ਼ਰੂਰ ਲਗਾਓ। ਫਿਰ ਉਸ ਨੂੰ ਕੁਝ ਸਮੇਂ ਬਾਅਦ ਠੰਡੇ ਪਾਣੀ ਨਾਲ ਧੋ ਲਓ, ਚਿਹਰੇ ਦਾ ਰੰਗ ਸਾਫ਼ ਹੋ ਜਾਵੇਗਾ। ਨੰਬਰ 18, ਜੇਕਰ ਤੁਹਾਡਾ ਖੂਨ ਗਾੜ੍ਹਾ ਹੋ ਰਿਹਾ ਹੈ ਜਾਂ ਫਿਰ ਹੈ ਤਾਂ ਕਦੇ ਵੀ ਜ਼ਿਆਦਾ ਘਿਓ ਤੇ ਜ਼ਿਆਦਾ ਤਲੇ ਹੋਏ ਸਮਾਨ ਦਾ ਇਸਤੇਮਾਲ ਖਾਣ ਲਈ ਨਾ ਕਰੋ, ਨਹੀਂ ਤਾਂ ਤੁਸੀਂ ਕਿਸੇ ਗੰਭੀਰ ਰੋਗ ਦਾ ਸ਼ਿਕਾਰ ਹੋ ਸਕਦੇ ਹੋ। ਨੰਬਰ 19, ਇਸ਼ਨਾਨ ਕਰਨ ਸਮੇਂ ਕਦੇ ਵੀ ਸਾਨੂੰ ਬੋਲਣਾ ਨਹੀਂ ਚਾਹੀਦਾ, ਇਸ ਨਾਲ ਅਸੀਂ ਬੋਲੇਪਨ ਦੀ ਬਿਮਾਰੀ ਦਾ ਸ਼ਿਕਾਰ ਹੋ ਜਾਂਦੇ ਹਾਂ। ਨੰਬਰ 20, ਜੇਕਰ ਅਸੀਂ ਹੱਦ ਤੋਂ ਜ਼ਿਆਦਾ ਗਰਮ ਪਾਣੀ ਨਾਲ ਇਸ਼ਨਾਨ ਕਰਦੇ ਹਾਂ ਤਾਂ ਇਸ ਦਾ ਸਿੱਧਾ ਅਸਰ ਸਾਡੀ ਨਜ਼ਰ ਅਤੇ ਮਾਸਪੇਸ਼ੀਆਂ ਉੱਪਰ ਪੈਂਦਾ ਹੈ, ਜੋ ਗਰਮ ਪਾਣੀ ਕਾਰਨ ਕਮਜ਼ੋਰ ਹੋਣ ਲੱਗ ਜਾਂਦੀਆਂ ਹਨ। ਨੰਬਰ 21, ਜੇਕਰ ਤੁਹਾਡੇ ਤੇਜ਼ਾਬ ਬਣਦਾ ਤਾਂ ਜਦੋਂ ਚਾਹ ਪੀਂਦੇ ਹੋ ਤਾਂ ਉਸ ਵਿੱਚ ਇੱਕ ਘੁੱਟ ਪਾਣੀ ਦੀ ਪਾ ਲਓ, ਇਸ ਨਾਲ ਤੇਜ਼ਾਬ ਨਹੀਂ ਬਣੇਗਾ। ਨੰਬਰ 22, ਜਦੋਂ ਵੀ ਤੁਸੀਂ ਇਸ਼ਨਾਨ ਕਰਕੇ ਹਟਦੇ ਹੋ ਤਾਂ ਆਪਣੀ ਧੁੰਨੀ ਵਿੱਚ ਨਾਰੀਅਲ ਦਾ ਤੇਲ ਜ਼ਰੂਰ ਲਗਾ ਲਿਆ ਕਰੋ, ਇਸ ਦੇ ਸਰੀਰ ਨੂੰ ਬਹੁਤ ਸਾਰੇ ਫਾਇਦੇ ਮਿਲਦੇ ਹਨ। ਨੰਬਰ 23, ਜਦੋਂ ਵੀ ਤੁਸੀਂ ਪਿਆਜ਼ ਖਾਂਦੇ ਹੋ ਤਾਂ ਉਸ ਨੂੰ ਹਮੇਸ਼ਾ ਖਾਣ ਸਮੇਂ ਹੀ ਛਿੱਲੋ ਤੇ ਖਾਓ, ਨਹੀਂ ਤਾਂ ਇਹ ਤੁਹਾਡੇ ਲਈ ਜ਼ਹਿਰ ਦਾ ਕੰਮ ਕਰ ਸਕਦਾ ਹੈ। ਨੰਬਰ 24, ਖਾਣਾ ਖਾਣ ਤੋਂ 15 ਮਿੰਟ ਪਹਿਲਾਂ ਜੇਕਰ ਤੁਸੀਂ ਸੇਬ ਖਾ ਲਓ ਤਾਂ ਇਸ ਨਾਲ ਤੁਹਾਡੀ ਯਾਦ ਸ਼ਕਤੀ ਤੇਜ਼ ਹੋਣ ਲੱਗ ਜਾਵੇਗੀ। ਨੰਬਰ 25, ਸਾਨੂੰ ਕਦੇ ਵੀ ਚਾਹ ਵਿੱਚ ਜ਼ਿਆਦਾ ਦੁੱਧ ਪਾ ਕੇ ਨਹੀਂ ਪੀਣਾ ਚਾਹੀਦਾ, ਸਗੋਂ ਪਾਣੀ ਜ਼ਿਆਦਾ ਤੇ ਦੁੱਧ ਘੱਟ ਹੋਣਾ ਚਾਹੀਦਾ। ਇਸ ਨਾਲ ਚਾਹ ਪੀਣ ਨਾਲ ਸਰੀਰ ਨੂੰ ਕੋਈ ਨੁਕਸਾਨ ਨਹੀਂ ਹੁੰਦਾ। ਨੰਬਰ 26, ਜੇਕਰ ਤੁਹਾਡੇ ਗਲੇ ਵਿੱਚ ਖਾਜ ਜਾਂ ਫਿਰ ਵਾਰ-ਵਾਰ ਖੰਘ ਦੀ ਸਮੱਸਿਆ ਹੋ ਰਹੀ ਹੈ ਤਾਂ ਮੂੰਹ ਵਿੱਚ ਮੁਲੱਠੀ ਦਾ ਟੁਕੜਾ ਰੱਖ ਕੇ ਉਸ ਨੂੰ ਹੌਲੀ-ਹੌਲੀ ਚੂਸੀ ਜਾਓ। ਇਸ ਨਾਲ ਖੰਘ ਤੇ ਗਲੇ ਤੋਂ ਬਹੁਤ ਜਲਦੀ ਆਰਾਮ ਆਵੇਗਾ। ਨੰਬਰ 27, ਆਪਣੀ ਚਮੜੀ ਤੇ ਕੁਦਰਤੀ ਗਲੋ ਲੈ ਕੇ ਆਉਣ ਲਈ ਰੋਜ਼ਾਨਾ ਅੰਗੂਰਾਂ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ। ਇਹ ਸਾਡੀ ਚਮੜੀ ਦੀ ਚਮਕ ਨੂੰ ਵਧਾਉਣ ਲਈ ਕਾਫੀ ਗੁਣਕਾਰੀ ਹਨ। ਨੰਬਰ 28, ਜੇਕਰ ਤੁਸੀਂ ਗਰਮ ਦੁੱਧ ਪੀਂਦੇ ਹੋ ਤਾਂ ਇਸ ਨਾਲ ਤੁਹਾਡੀਆਂ ਹੱਡੀਆਂ ਨੂੰ ਮਜ਼ਬੂਤੀ ਮਿਲਦੀ ਹੈ ਤੇ ਨੀਂਦ ਚੰਗੀ ਆਉਂਦੀ ਹੈ। ਨਾਲ ਹੀ ਦੁੱਧ ਦੇ ਜ਼ਿਆਦਾ ਫਾਇਦੇ ਰਾਤ ਦੇ ਸਮੇਂ ਪੀਣ ਨਾਲ ਮਿਲਦੇ ਹਨ। ਨੰਬਰ 29, ਗੁਲਾਬ ਦੇ ਪੱਤਿਆਂ ਦੀ ਗੁਲਕੰਦ ਬਣਾ ਕੇ ਖਾਣ ਨਾਲ ਸਰੀਰ ਦੇ ਜੋੜਾਂ ਵਿੱਚ ਹੋ ਰਹੇ ਦਰਦ ਤੋਂ ਬਹੁਤ ਆਰਾਮ ਮਿਲਦਾ ਹੈ। ਨੰਬਰ 30, ਸਾਨੂੰ ਹਫ਼ਤੇ ਵਿੱਚ 2-3 ਤਾਜ਼ਾ ਮੱਖਣ ਖਾਣਾ ਚਾਹੀਦਾ। ਇਸ ਨਾਲ ਸਰੀਰ ਦੀ ਕਮਜ਼ੋਰੀ ਦੂਰ ਹੁੰਦੀ ਹੈ, ਨਾਲ ਹੀ ਇਹ ਸਰੀਰ ਲਈ ਬਹੁਤ ਹੀ ਲਾਭਕਾਰੀ ਹੈ। ਨੰਬਰ 31, ਗੋਡਿਆਂ ਦੇ ਦਰਦ ਤੋਂ ਪਰੇਸ਼ਾਨ ਹੋ ਤਾਂ ਰੋਜ਼ਾਨਾ ਸਵੇਰੇ 2 ਤੋਂ 3 ਅਖਰੋਟ ਖਾਓ। ਇਸ ਦੇ ਨਾਲ ਹੀ ਗੋਡਿਆਂ ਦੀ ਕਸਰਤ ਕਰੋ, ਨਾਲ ਹੀ ਦਿਨ ਵਿੱਚ ਇੱਕ ਵਾਰ ਮਾਲਿਸ਼ ਜ਼ਰੂਰ ਕਰੋ। ਧੁੱਪ ਜ਼ਰੂਰ ਲਓ, ਇਸ ਨਾਲ ਦਰਦ ਤੋਂ ਬਹੁਤ ਆਰਾਮ ਮਿਲੇਗਾ। ਨੰਬਰ 32, ਹਿੰਗ ਤੁਹਾਡੇ ਪੇਟ ਦੇ ਹਰ ਰੋਗ ਨੂੰ ਦੂਰ ਕਰਨ ਲਈ ਬਹੁਤ ਹੀ ਫਾਇਦੇਮੰਦ ਚੀਜ਼ ਹੈ, ਇਸ ਲਈ ਇਸ ਨੂੰ ਕੋਸੇ ਪਾਣੀ ਵਿੱਚ ਥੋੜ੍ਹੀ ਜਿਹੀ ਮਿਕਸ ਕਰਕੇ ਲੈ ਲੈਣੀ ਚਾਹੀਦੀ ਹੈ। ਨੰਬਰ 33, ਦੇਸੀ ਘਿਓ ਤੇ ਸ਼ਹਿਦ ਨੂੰ ਬਰਾਬਰ ਮਾਤਰਾ ਵਿੱਚ ਮਿਲਾ ਕੇ ਜੇਕਰ ਤੁਸੀਂ ਖਾ ਲੈਂਦੇ ਹੋ ਤਾਂ ਇਸ ਨਾਲ ਅੱਖਾਂ ਦੀ ਰੌਸ਼ਨੀ ਨੂੰ ਵਧਾਉਣ ਵਿੱਚ ਬਹੁਤ ਮਦਦ ਮਿਲਦੀ ਹੈ। ਨੰਬਰ 34, ਪੋਹੇ ਵਿੱਚ ਫਾਈਬਰ ਅਤੇ ਆਇਰਨ ਜ਼ਿਆਦਾ ਮਾਤਰਾ ਵਿੱਚ ਪਾਇਆ ਜਾਂਦਾ, ਜੋ ਕਿ ਸ਼ੂਗਰ ਦੇ ਮਰੀਜ਼ਾਂ ਲਈ ਫਾਇਦੇਮੰਦ ਹੁੰਦਾ। ਜਿਨ੍ਹਾਂ ਲੋਕਾਂ ਨੂੰ ਸ਼ੂਗਰ ਦੀ ਸਮੱਸਿਆ, ਉਹ ਨਾਸ਼ਤੇ ਵਿੱਚ ਪੋਹਾ ਸ਼ਾਮਿਲ ਕਰ ਸਕਦੇ ਹਨ। ਨੰਬਰ 35, ਜਿਹੜੀਆਂ ਔਰਤਾਂ ਚੰਗੀ ਨੀਂਦ ਨਹੀਂ ਲੈਂਦੀਆਂ, ਉਹਨਾਂ ਦੀਆਂ ਅੱਖਾਂ ਦੇ ਥੱਲੇ ਕਾਲੇ ਘੇਰੇ ਪੈਣ ਲੱਗ ਜਾਂਦੇ ਨੇ, ਨਾਲ ਹੀ ਉਹ ਹਰ ਸਮੇਂ ਸੋਚਾਂ ਦਾ ਹੀ ਸ਼ਿਕਾਰ ਬਣ ਕੇ ਰਹਿ ਜਾਂਦੀਆਂ।
ਨੰਬਰ 36, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਹਰੇ ਆਮਲੇ ਦਾ ਪਾਊਡਰ ਲਗਾ ਲੈਂਦੇ ਹੋ ਤਾਂ ਇਸ ਨਾਲ ਚਿਹਰੇ ਉੱਪਰ ਚਮਕ ਦੇ ਨਾਲ ਨਾਲ ਅਨੇਕਾਂ ਹੀ ਸਮੱਸਿਆਵਾਂ ਦੂਰ ਹੋ ਜਾਂਦੀਆਂ ਹਨ। ਨੰਬਰ 37, ਜੇਕਰ ਤੁਸੀਂ ਲੂਣਦਾਨੀ ਨੂੰ ਸਾਫ਼ ਰੱਖਣਾ ਚਾਹੁੰਦੇ ਹੋ ਤਾਂ ਉਸ ਵਿੱਚ ਨਮਕ, ਹਲਦੀ, ਮਿਰਚ ਅਤੇ ਜੀਰਾ, ਇਹਨਾਂ ਮਸਾਲਿਆਂ ਨੂੰ ਡੱਬੀਆਂ ਵਿੱਚ ਘੱਟ ਮਾਤਰਾ ਵਿੱਚ ਹੀ ਪਾਓ ਤਾਂ ਜੋ ਕੱਢਣ ਵੇਲੇ ਲੂਣਦਾਨੀ ਵਿੱਚੋਂ ਨਾ ਡਿੱਗਣ ਤੇ ਨਾਲ ਹੀ ਅਖਬਾਰ ਵੀ ਵਿੱਚ ਜ਼ਰੂਰ ਵਿਛਾ ਦਿਆ ਕਰੋ। ਨੰਬਰ 38, ਜੇਕਰ ਤੁਸੀਂ ਫੁੱਲ ਮਖਾਣੇ ਖਾਓ ਤਾਂ ਇਸ ਨਾਲ ਹੱਡੀਆਂ ਮਜ਼ਬੂਤ ਹੋਣਗੀਆਂ, ਨਾਲ ਹੀ ਕੈਲਸ਼ੀਅਮ ਦੀ ਕਮੀ ਕਦੇ ਵੀ ਨਹੀਂ ਹੋਵੇਗੀ। ਨੰਬਰ 39, ਔਰਤਾਂ ਪਾਣੀ ਬਹੁਤ ਘੱਟ ਪੀਂਦੀਆਂ ਹਨ, ਜਿਨ੍ਹਾਂ ਕਾਰਨ ਸਰੀਰ ਨਾਲ ਸੰਬੰਧਿਤ ਅਨੇਕਾਂ ਹੀ ਰੋਗਾਂ ਦਾ ਸ਼ਿਕਾਰ ਹੋਣਾ ਪੈਂਦਾ ਹੈ। ਇਸ ਲਈ ਪਾਣੀ ਪੀਣਾ ਬਹੁਤ ਜ਼ਰੂਰੀ ਹੈ। ਜੇਕਰ ਤੁਹਾਡਾ ਸਰੀਰ ਹਾਈਡਰੇਟ ਰਹੇਗਾ ਤਾਂ ਹੀ ਤੁਸੀਂ ਸਿਹਤਮੰਦ ਰਹੋਗੇ। ਇਸ ਲਈ ਦਿਨ ਵਿੱਚ 3 ਲੀਟਰ ਪਾਣੀ ਜ਼ਰੂਰ ਪੀਵੋ। ਨੰਬਰ 40, ਔਰਤਾਂ ਨੂੰ ਰੋਜ਼ਾਨਾ ਇੱਕ ਕੇਲਾ ਜ਼ਰੂਰ ਖਾਣਾ ਚਾਹੀਦਾ। ਇਸ ਨਾਲ ਸਰੀਰ ਨੂੰ ਊਰਜਾ ਮਿਲਦੀ ਹੈ, ਸਰੀਰ ਸਹੀ ਰਹਿੰਦਾ ਹੈ। ਨੰਬਰ 41, ਔਰਤਾਂ ਨੂੰ ਇਸ ਗੱਲ ਦਾ ਖਾਸ ਖਿਆਲ ਰੱਖਣਾ ਚਾਹੀਦਾ ਕਿ ਉਹਨਾਂ ਨੂੰ ਜ਼ਿਆਦਾ ਬੈਠਣਾ ਨਹੀਂ ਚਾਹੀਦਾ ਤੇ ਨਾ ਹੀ ਪੈਣਾ ਚਾਹੀਦਾ, ਨਾ ਹੀ ਕੰਮ ਕਰਦੇ ਰਹਿਣਾ ਚਾਹੀਦਾ, ਸਗੋਂ ਸਮੇਂ-ਸਮੇਂ 'ਤੇ ਆਪਣੀ ਜਗ੍ਹਾ ਜ਼ਰੂਰ ਬਦਲੋ। ਇਸ ਨਾਲ ਤੁਹਾਡਾ ਦਿਮਾਗ ਸਹੀ ਤਰੀਕੇ ਨਾਲ ਕੰਮ ਕਰਦਾ ਰਹਿੰਦਾ, ਨਾਲ ਹੀ ਸਰੀਰ ਵੀ ਸਿਹਤਮੰਦ ਰਹਿੰਦਾ ਹੈ। ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਇਸ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।